ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਅੱਜ ਦੀ ਮੈਂ ਆਡੀਓ ਵੀਡੀਓ ਵਿੱਚ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬਾਰੇ, ਜਦੋਂ ਉਹਨਾਂ ਨੂੰ ਜਨੇਊ ਪਾਇਆ ਜਾ ਰਿਹਾ, ਉਦੋਂ ਦੀ ਥੋੜ੍ਹੀ ਜਿਹੀ ਵਾਰਤਾ ਸੁਣਾਉਣ ਲੱਗਾ। ਗੁਰੂ ਨਾਨਕ ਸਾਹਿਬ ਜੀ ਗਿਆਰਾਂ ਸਾਲ ਦੇ ਹੋਏ, ਮਹਿਤਾ ਕਲਿਆਣ ਦਾਸ ਨੇ ਪੰਡਤ ਹਰਦਿਆਲ ਦੇ ਕਹਿਣ ਤੇ ਸਾਰੇ ਸਾਕ ਸੰਬੰਧੀਆਂ, ਭੈਣ ਭਰਾ, ਰਿਸ਼ਤੇਦਾਰਾਂ ਨੂੰ ਸੱਦਿਆ। ਸਾਰੇ ਭੈਣ ਭਰਾ, ਰਿਸ਼ਤੇਦਾਰ, ਸਾਕ ਸੰਬੰਧੀ ਆਏ ਗੁਰੂ ਨਾਨਕ ਸਾਹਿਬ ਜੀ ਦੇ ਘਰ, ਮਹਿਤਾ ਕਲਿਆਣ ਦੇ ਘਰ, ਕਲਿਆਣ ਦਾਸ ਜੀ ਦੇ ਘਰ ਪ੍ਰੋਗਰਾਮ ਹੋ ਰਿਹਾ ਸੀ। ਜਦੋਂ ਪੰਡਤ ਹਰਦਿਆਲ ਗੁਰੂ ਨਾਨਕ ਸਾਹਿਬ ਜੀ ਨੂੰ ਜਨੇਊ ਪਾਉਣ ਲੱਗਾ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਧਾਗਾ ਕੀ ਮੇਰੇ ਗਲ ਵਿੱਚ ਪਾ ਰਹੇ ਹੋ? ਇਹ ਧਾਗੇ ਪਾਉਣ ਨਾਲ ਕੀ ਹੋ ਜਾਏਗਾ? ਤਾਂ ਪੰਡਤ ਹਰਦਿਆਲ ਕਹਿਣ ਲੱਗੇ, ਇਸ ਧਾਗੇ ਨਾਲ ਬ੍ਰਾਹਮਣਾਂ ਦਾ, ਖੱਤਰੀਆਂ ਦਾ ਤੇ ਵੈਸ਼ਨਾ ਵੈਸ਼ਨਵਾਂ ਦਾ, ਵੈਸ਼ ਦਾ ਧਰਮ ਰਹਿੰਦਾ ਹੈ। ਸੋ ਗੁਰੂ ਨਾਨਕ ਸਾਹਿਬ ਜੀ ਨੇ ਅਗਲਾ ਸਵਾਲ ਕੀਤਾ ਪੰਡਤ ਹਰਦਿਆਲ ਨੂੰ ਕਿ ਤੁਸੀਂ ਇਹ ਧਾਗਾ ਸ਼ੂਦਰਾਂ ਨੂੰ ਕਿਉਂ ਨਹੀਂ ਪਾਉਂਦੇ, ਇਸਤਰੀਆਂ ਨੂੰ ਕਿਉਂ ਨਹੀਂ ਪਾਉਂਦੇ? ਤਾਂ ਉਹ ਪੰਡਤ ਹਰਦਿਆਲ ਬੜਾ ਹੈਰਾਨ ਹੋਇਆ ਔਰ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਸ਼ਬਦ ਉਚਾਰਨ ਕੀਤਾ, ਮਹੱਲਾ ਪਹਿਲਾ। ਤਗ ਨ ਇੰਦਰੀ ਤਗ ਨ ਨਾਰੀ, ਭਲਕੇ ਥੁੱਕ ਪਵੈ ਨਿਤ ਦਾੜ੍ਹੀ। ਤਗ ਨ ਪੈਰੀ ਤਗ ਨ ਹੱਥੀ, ਤਗ ਨ ਪੈਰੀ ਤਗ ਨ ਹੱਥੀ, ਵੇ ਤੱਗਾ ਆਪੇ ਵਤੈ, ਵਡ ਧਾਗੈ ਅਵਰਾਂ ਘੱਤੈ। ਲੈ ਭਾੜ ਕਰੈ ਵਿਵਾਹੋ, ਕਢ ਕਾਗਲ ਦੱਸੈ ਰਾਹੋ। ਮਨ ਅੰਧਾ ਨਾਉ ਸੁਣ ਲੋਕਾਂ ਇਹੋ ਵਿਡਾਣ, ਮਨ ਅੰਧਾ ਨਾਉ ਸੁਜਾਨ। ਸੋ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਆਪਣੇ ਇੰਦਰੀਆਂ ਨੂੰ ਧਾਗਾ ਪਾਓ, ਆਪਣੀ ਇੰਦਰੀਆਂ ਨੂੰ ਰੋਕੋ। ਤੁਹਾਨੂੰ ਗੁਰੇਜ਼ ਕਰਨਾ ਚਾਹੀਦਾ ਹੈ ਮਾੜੇ ਕੰਮਾਂ ਤੋਂ, ਆਪਣੀ ਇੰਦਰੀਆਂ ਨੂੰ ਰੋਕਣਾ ਚਾਹੀਦਾ। ਸੋ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਜਨੇਊ ਨਹੀਂ ਪਾਇਆ, ਪਰ ਉਸੇ ਜਨੇਊ ਨੂੰ ਨੌਵੇਂ ਪਾਤਸ਼ਾਹ ਨੇ ਤਿਲਕ ਜੰਜੂ ਜੀ ਤਿਲਕ ਜੰਜੂ ਦੀ ਰਾਖੀ ਵਾਸਤੇ ਆਪਣਾ ਸੀਸ, ਆਪਣਾ ਆਪ ਕੁਰਬਾਨ ਕਰ ਦਿੱਤਾ। ਤਾਂ ਹੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਾਣਕਾਰੀ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ, ਮੇਰੇ ਚੈਨਲ ਤੇ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।